ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ YouTube channel Job Alert by Aman ਤੇ। ਦੋਸਤੋ, ਅੱਜ ਇੱਕ ਨਵਾਂ ਰਿਕਰੂਟਮੈਂਟ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ। ਨਗਰ ਨਿਗਮ ਦੇ ਵਿੱਚ ਭਰਤੀ ਆ ਚੁੱਕੀ ਹੈ ਜੀ, ਜਿਹਦੇ ਵਿੱਚ ਲੋਕੇਸ਼ਨ ਪੰਜਾਬ ਰਹਿਣ ਵਾਲੀ ਹੈ। ਇਹ ਵਿੱਚ ਵੱਖ-ਵੱਖ ਅਸਾਮੀਆਂ ਦੀ ਮੰਗ ਕੀਤੀ ਜਾਂਦੀ ਹੈ। ਇਸ ਦੀ ਪੂਰੀ ਜਾਣਕਾਰੀ ਅਸੀਂ ਅੱਗੇ ਵੀਡੀਓ ਵਿੱਚ ਦਿੰਦੇ ਹਾਂ, ਕੌਣ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦਾ ਹੈ ਅਤੇ ਇਹਨਾਂ ਪੋਸਟਾਂ ਨੂੰ ਕਿਵੇਂ ਅਪਲਾਈ ਕਰਨਾ ਹੈ। ਇਹ ਜੋ ਪੋਸਟਾਂ ਰਹਿਣ ਵਾਲੇ ਹਨ, ਇਹਨਾਂ ਨੂੰ ਆਫਲਾਈਨ ਅਪਲਾਈ ਕਰਨਾ ਪਵੇਗਾ। ਇਹ ਵਿੱਚ ਕੋਈ ਵੀ ਫੀਸ ਨਹੀਂ ਰਹਿਣ ਵਾਲੀ। ਇਸ ਦੀ ਪੂਰੀ ਜਾਣਕਾਰੀ ਅਸੀਂ ਅੱਗੇ ਵੀਡੀਓ ਵਿੱਚ ਦਿੰਦੇ ਹਾਂ ਜੀ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ, ਨਾਲ ਹੀ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਕੇ ਆਲ ਦਾ ਬਟਨ ਪ੍ਰੈਸ ਕਰਨਾ ਜੀ, ਤਾਂ ਜੋ ਪੰਜਾਬ 'ਚ ਕੋਈ ਵੀ ਨਵਾਂ ਅਪਡੇਟ ਜਾਂ ਨੋਟੀਫਿਕੇਸ਼ਨ ਆਉਂਦਾ ਹੈ, ਉਸ ਦੀ ਸਹੀ ਅਤੇ ਸਟੀਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਅਤੇ ਤੁਸੀਂ ਸਮਾਂ ਰਹਿੰਦੇ ਪੋਸਟ ਨੂੰ ਅਪਲਾਈ ਕਰ ਸਕੋ। ਤੇ ਜ਼ਿਆਦਾ ਦੇਰ ਨਾ ਕਰਦੇ ਹੋਏ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਹਾਂਜੀ ਦੋਸਤੋ, ਇਹਨਾਂ ਪੋਸਟਾਂ ਦੇ ਲਈ ਇਹ ਫਾਰਮ ਦਿੱਤਾ ਗਿਆ ਜੀ। ਆਪਣਾ name, date of birth, mobile number, email I D, qualification, post applied ਜਿਹੜੀ ਤੁਸੀਂ ਕਰ ਰਹੇ ਹੋ ਜੀ, ਐਕਸਪੀਰੀਅੰਸ ਤੇ ਹੋਮ ਸਟੇਸ਼ਨ ਤੁਹਾਡਾ, ਅਟੈਚਮੈਂਟ, ਜਿਹੜੇ ਡਾਕੂਮੈਂਟ ਤੁਸੀਂ ਲਾਉਂਦੇ ਆ ਜੀ, ਉਹ ਸਭ ਲਗਾ ਕੇ ਵੀਹ ਦਸੰਬਰ ਦੋ ਹਜ਼ਾਰ ਪੱਚੀ ਸ਼ਾਮ ਦੇ ਪੰਜ ਵਜੇ ਤੱਕ ਇਹਨਾਂ ਦੀ ਜੋ ਵੈਬਸਾਈਟ ਦਿੱਤੀ ਗਈ ਹੈ ਜੀ, ਤੁਸੀਂ ਇਹਦੇ ਉੱਤੇ ਭੇਜਣੇ ਹਨ ਜੀ। ਇਹਨਾਂ ਦੇ ਉੱਤੇ ਮੇਲ ਕਰ ਦੇਣੀ ਹੈ। ਪੂਰੇ ਆਲ ਡਾਕੂਮੈਂਟ ਤੁਸੀਂ ਸਕੈਨ ਕਰਕੇ ਇਹਨਾਂ ਦੀ ਮੇਲ ਦੇ ਉੱਤੇ ਸੈਂਡ ਕਰ ਦੇਣੇ ਹਨ ਜੀ। ਹੁਣ ਗੱਲ ਕਰਦੇ ਹਾਂ ਪੋਸਟਾਂ ਦੀ। ਸਭ ਤੋਂ ਪਹਿਲਾਂ ਜਿਹੜੀ ਪੋਸਟ ਰਹਿਣ ਵਾਲੀ ਹੈ ਜੀ, ਉਹ ਸੀਐਫਓ ਦੀ ਰਹਿਣ ਵਾਲੀ ਹੈ। ਇਹਦੇ ਵਿੱਚ ਕੈਂਡੀਡੇਟ ਦੀ ਐਮਬੀਏ ਕੀਤੀ ਹੋਣੀ ਚਾਹੀਦੀ ਹੈ ਫਾਈਨਾਂਸ ਦੇ ਵਿੱਚ ਤੇ ਅੱਠ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਕੈਂਡੀਡੇਟ ਨੂੰ। ਦੋ ਪੁਆਇੰਟ ਪੱਚੀ ਲੱਖ ਪਰ ਮੰਥ ਹਿਸਾਬ ਨਾਲ ਪੇਮੈਂਟ ਮਿਲਣ ਵਾਲੀ ਹੈ ਜੀ। ਜੋ ਦੂਜੀ ਪੋਸਟ ਹੈ ਜੀ, ਉਹ ਲੀਗਲ ਐਕਸਪਰਟ ਦੀ ਰਹਿਣ ਵਾਲੀ ਹੈ। ਇਹ 'ਚ ਕੈਂਡੀਡੇਟ ਦੀ ਐਲਐਲਬੀ ਕੀਤੀ ਹੋਣੀ ਚਾਹੀਦੀ ਹੈ ਅਤੇ ਇੱਕ ਪੁਆਇੰਟ ਪੱਚੀ ਲੱਖ ਦੇ ਵਿੱਚ ਪੇਮੈਂਟ ਰਹਿਣ ਵਾਲੀ ਹੈ। ਜੋ ਤੀਜੀ ਪੋਸਟ ਆ, ਅਕਾਊਂਟ ਅਸਿਸਟੈਂਟ ਦੀ ਰਹਿਣ ਵਾਲੀ ਹੈ। ਇਹ ਟੋਟਲ ਪੋਸਟਾਂ ਦੋ ਹਨ ਜੀ ਅਤੇ ਇਹਦੇ ਵਿੱਚ ਕੈਂਡੀਡੇਟ ਦੀ ਐਮਕਾਮ, ਬੀਕਾਮ ਕੀਤੀ ਹੋਣੀ ਚਾਹੀਦੀ ਹੈ ਅਤੇ ਤੀਹ ਹਜ਼ਾਰ ਪ੍ਰਤੀ ਮੰਥ ਦੇ ਹਿਸਾਬ ਨਾਲ ਪੇਮੈਂਟ ਮਿਲਣ ਵਾਲੀ ਹੈ ਜੀ। ਅਗਲੀ ਪੋਸਟ ਗੱਲ ਕਰਦੇ ਹਾਂ ਜੀ, ਜੀਆਈਐਸ ਐਕਸਪਰਟ ਦੀ ਰਹਿਣ ਵਾਲੀ ਹੈ, ਜੋ ਇੱਕ ਪੋਸਟ ਹੈ। ਇਹ 'ਚ ਕੈਂਡੀਡੇਟ ਦੀ ਡਿਗਰੀ ਕੀਤੀ ਹੋਣੀ ਚਾਹੀਦੀ ਹੈ, ਸਿਵਲ ਡਿਗਰੀ ਕੀਤੀ ਹੋਣੀ ਚਾਹੀਦੀ ਹੈ ਜੀਓਟੈਕ ਜਾਂ ਜੀਓ ਸਾਇੰਸ ਦੇ ਵਿੱਚ ਅਤੇ ਤਿੰਨ ਸਾਲ ਦਾ ਪੋਸਟ ਕੁਆਲੀਫਿਕੇਸ਼ਨ ਐਕਸਪੀਰੀਅੰਸ ਹੋਣਾ ਚਾਹੀਦਾ ਹੈਗਾ ਅਤੇ ਅੱਸੀ ਹਜ਼ਾਰ ਪਰ ਮੰਥ ਦੇ ਹਿਸਾਬ ਨਾਲ ਪੇਮੈਂਟ ਦੇ ਵਿੱਚ ਰਹਿਣ ਵਾਲੀ ਹੈ ਜੀ। ਨੈਕਸਟ ਪੋਸਟ ਦੀ ਗੱਲ ਜੀਆਈਐਸ ਅਸਿਸਟੈਂਟ ਦੀ ਰਹਿਣ ਵਾਲੀ ਹੈ, ਜਿਹਦੇ ਵਿੱਚ ਦੋ ਪੋਸਟਾਂ ਦੋ ਹਨ। ਇਹ ਵਿੱਚ ਕੈਂਡੀਡੇਟ ਦੀ ਡਿਗਰੀ ਕੀਤੀ ਹੋਣੀ ਚਾਹੀਦੀ ਹੈ ਸਿਵਲ ਜੀਓਟੈਕ ਦੇ ਵਿੱਚ। ਕੈਂਡੀਡੇਟ ਦਾ ਕੋਈ ਇਸ ਦੇ ਵਿੱਚ ਐਕਸਪੀਰੀਅੰਸ ਨਹੀਂ ਮੰਗਿਆ ਗਿਆ। ਚਾਲੀ ਹਜ਼ਾਰ ਪ੍ਰਤੀ ਮੰਥ ਦੇ ਹਿਸਾਬ ਨਾਲ ਪੇਮੈਂਟ ਰਹਿਣ ਵਾਲੀ ਹੈ। ਨੈਕਸਟ ਪੋਸਟ ਦੀ ਗੱਲ ਕਰੀਏ ਤਾਂ ਬਿਲਿੰਗ ਅਸਿਸਟੈਂਟ ਦੀ ਰਹਿਣ ਵਾਲੀ ਹੈ, ਜੋ ਕਿ ਇੱਕ ਪੋਸਟ ਹੈ। ਇਹ 'ਚ ਕੈਂਡੀਡੇਟ ਦੀ ਬੀਕਾਮ, ਬੀਬੀਏ ਕੀਤੀ ਹੋਣੀ ਚਾਹੀਦੀ ਹੈ। ਇਹ ਤੀਹ ਹਜ਼ਾਰ ਪਰ ਮੰਥ ਦੇ ਹਿਸਾਬ ਨਾਲ ਪੇਮੈਂਟ ਰਹਿਣ ਵਾਲੀ ਹੈ ਜੀ। ਨੈਕਸਟ ਪੋਸਟ ਦੀ ਗੱਲ ਕਰੀਏ ਤਾਂ ਸੁਵਿਧਾ ਅਸਿਸਟੈਂਟ ਦੀ ਰਹਿਣ ਵਾਲੀ ਹੈ, ਜੋ ਕਿ ਦੋ ਪੋਸਟਾਂ ਹਨ। ਇਹ 'ਚ ਕੈਂਡੀਡੇਟ ਦੀ ਗ੍ਰੈਜੂਏਸ਼ਨ ਕੀਤੀ ਹੋਣੀ ਚਾਹੀਦੀ ਹੈ ਕਿਸੇ ਵੀ ਫੀਲਡ ਦੇ ਵਿੱਚ ਅਤੇ ਇਹਦੇ ਵਿੱਚ ਕੈਂਡੀਡੇਟ ਦਾ ਕੋਈ ਐਕਸਪੀਰੀਅੰਸ ਨਹੀਂ ਮੰਗਿਆ ਗਿਆ ਅਤੇ ਪੱਚੀ ਹਜ਼ਾਰ ਪਰ ਮੰਥ ਸਾਨੂੰ ਪੇਮੈਂਟ ਰਹਿਣ ਵਾਲੀ ਹੈ ਜੀ। ਇਹ ਜੋ ਪੋਸਟਾਂ ਹਨ, ਟੋਟਲ ਕੰਟਰੈਕਟ ਬੇਸ ਤੇ ਰਹਿਣ ਵਾਲੀਆਂ ਹਨ। ਇਹ ਜੋ ਪੋਸਟਾਂ ਹਨ ਜੀ, ਲੁਧਿਆਣਾ Urban Water and Waste Water Management Limited ਵੱਲੋਂ ਆਈਆਂ ਜੀ। ਇਹ ਚੰਗੀ ਤਰੀਕੇ ਨੋਟੀਫਿਕੇਸ਼ਨ ਪੜ੍ਹਨ ਤੋਂ ਬਾਅਦ ਇਹਨਾਂ ਪੋਸਟ ਨੂੰ ਅਪਲਾਈ ਕਰਨਾ। ਇਸ ਪੋਸਟ ਦਾ ਜੋ ਲਿੰਕ ਹੈ, ਉਹ ਸਾਡੇ WhatsApp channel ਤੇ ਹੈ ਜੀ। ਤੁਸੀਂ ਨੋਟੀਫਿਕੇਸ਼ਨ ਡਾਊਨਲੋਡ ਵੀ ਕਰ ਸਕਦੇ ਹੋ ਤੇ ਪੜ੍ਹ ਵੀ ਸਕਦੇ ਹੋ ਜੀ। ਜੋ WhatsApp channel ਦਾ ਲਿੰਕ ਹੈ, ਉਹ ਵੀਡੀਓ ਡਿਸਕ੍ਰਿਪਸ਼ਨ ਵਿੱਚ ਹੈ।
ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦੇਣਾ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਬਾਕਸ ਵਿੱਚ ਕਮੈਂਟ ਕਰ ਦੇਣਾ ਜੀ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।